ਲਓ ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel food of Punjab ਤੇ। ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ ਵਿਆਹਾਂ ਵਾਲੇ ਲੱਡੂ, ਠੀਕ ਹੈ ਜੀ, ਪੂਰੇ। ਸੋ ਵੀਰ ਦਾ ਆਇਆ ਸੀ ਕਮੈਂਟ ਆਪਾਂ ਨੂੰ ਇੱਕ ਬਾਹਰ ਤੋਂ, ਉਹ ਕਹਿੰਦੇ ਵੀ ਤੁਸੀਂ ਜਿਹੜਾ ਪਿੰਡਾਂ ਦੇ ਵਿੱਚ ਵਿਆਹ ਚੱਲਦਾ ਆਪਾਂ ਦਾ, ਮਤਲਬ ਉਹਦੀ ਭਾਜੀ ਬਣਾ ਕੇ ਦਿਖਾਇਓ। ਤੁਹਾਨੂੰ ਅੱਜ ਭੱਠੀ ਲੱਗੀ ਆ ਚੜਾਉਣ, ਠੀਕ ਹੈ ਜੀ, ਪਹਿਲਾ ਦਿਨ ਹੈ ਅੱਜ। ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਹਾਨੂੰ ਪੂਰਾ ਸਿਸਟਮ ਦਿਖਾਉਂਗੇ ਵੀ ਅਸੀਂ ਕਿਵੇਂ ਕੰਮ ਕਰਦੇ ਹਾਂ। ਲੱਡੂ ਪਹਿਲਾਂ ਤਾਂ ਤੁਹਾਨੂੰ ਲੱਡੂ ਬਣਾਉਣੇ ਸਿਖਾਉਂਦੇ ਆ, ਠੀਕ ਹੈ ਜੀ। ਆਜੋ ਫਿਰ ਵੀਡੀਓ ਕਰਦੇ ਹਾਂ ਹੁਣ ਸਟਾਰਟ। ਵੀਡੀਓ ਨਾਲ ਬਣੇ ਰਹੋ। ਜਿਹੜੇ ਭੈਣ ਭਰਾ ਚੈਨਲ ਪਰ ਨਵੇਂ ਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਹੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਹੁਣ ਸਟਾਰਟ। ਤੁਹਾਨੂੰ ਬਣਾ ਕੇ ਦਿਖਾਉਂਦੇ ਆ ਬੂੰਦੀ ਵਾਲੇ ਲੱਡੂ। ਲਓ ਜੀ, ਇੱਧਰ ਜੋਨੀ ਬੇਸਣ ਘੋਲ ਰਿਹਾ ਵੀਰ, ਇੱਧਰ ਮੁੰਡੇ ਛੱਤ ਬੰਨ ਰਹੇ, ਠੀਕ ਹੈ ਜੀ। ਇੱਧਰ ਕੜਾਹਾ ਰੱਖ ਲਿਆ ਧੋ ਕੇ। ਪੰਜਾਹ ਕਿਲੋ ਚੀਨੀ ਦੇ ਬਣਾਵਾਂਗੇ ਜੀ ਲੱਡੂ, ਠੀਕ ਹੈ ਜੀ। ਕੜਾਹੀ ਦੇ ਵਿੱਚ ਪਾ ਲਿਆ ਉੱਧਰ ਘੀ, ਮੋਟਾ ਬੇਸਣ ਲੈ ਲਿਆ ਲੱਡੂਆਂ ਵਾਸਤੇ ਜੀ। ਪੰਜਾਹ ਕਿਲੋ ਚੀਨੀ ਦੇ ਵਿੱਚ ਪੱਚੀ ਕਿਲੋ ਜਿਹੜਾ ਬੇਸਣ ਪਾਵਾਂਗੇ, ਠੀਕ ਹੈ ਜੀ। ਪਹਿਲਾਂ ਤਾਂ ਝਾੜਾਂਗੇ ਹੁਣ ਦਾਣਾ, ਉਸ ਤੋਂ ਬਾਅਦ ਤੁਹਾਨੂੰ ਬਣਦੀ ਦਿਖਾਵਾਂਗੇ ਚਾਣੀ। ਪਹਿਲਾਂ ਜਿਹੜਾ ਆਪਾਂ ਹੁਣ ਸੈਟਿੰਗ ਕਰ ਲੈਂਦੇ ਹਾਂ, ਤੁਹਾਨੂੰ ਦਿਖਾਵਾਂਗੇ ਦਾਣਾ ਝਾੜ ਕੇ ਬਰੀਕ ਬੂੰਦੀ ਵਾਲਾ। ਲੋ ਜੀ, ਸੈਟਅਪ ਆਪਣਾ ਰੈਡੀ ਹੈ ਜੀ। ਬੇਸਣ ਆਪਾਂ ਨੇ ਪਹਿਲੇ ਹੱਲੇ ਘੋਲ ਲਿਆ ਬਾਰਾਂ ਕਿਲੋ, ਬਾਰਾਂ ਕਿਲੋ ਬੇਸਣ ਬਾਅਦ ਮਾ ਘੋਲਾਂਗੇ, ਠੀਕ ਹੈ ਜੀ। ਆਪਾਂ ਬਣਾ ਰਹੇ ਹਾਂ ਮੋਤੀਚੂਰ ਵਾਲੇ ਬਰੀਕ ਬੂੰਦੀ ਦੇ। ਸੋ ਪੰਜਾਹ ਕਿਲੋ ਚੀਨੀ ਦੇ ਵਿੱਚ ਤੁਸੀਂ ਵੀਹ ਕਿਲੋ ਬੇਸਣ ਵੀ ਪਾ ਸਕਦੇ ਹੋ, ਪੱਚੀ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਇੱਛਾ ਹੈ ਜੇ ਤੁਹਾਨੂੰ ਲਾਉਣੇ ਆਉਂਦੇ ਆ, ਠੀਕ ਹੈ ਜੀ। ਸੋ ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਹਾਂ ਦਾਣਾ ਝਾੜ ਕੇ।
ਲੱਖ ਮਿਲਦਾ ਹੈ।
ਤੁਸੀਂ ਪਿੱਛੇ ਖੜੇ, ਮੂਹਰੇ ਚੱਲੋ, ਉੱਤੇ ਕਾ ਦੇਖ ਕੇ ਉਡਾਉਣ ਦੀ ਸੇਵਾ ਕੀਤੀ ਜਾ ਰਹੀ ਹੈ।
ਬਣਾਤੀ ਆਪਾਂ ਨੇ ਕਣਕ ਬੂੰਦੀ ਫੁੱਲ ਕਰੀ।
ਆਪਣੇ ਲਈ ਤਾਂ ਬਣਾਉਣਾ, ਆਪਣੇ ਲਈ ਤਾਂ ਬਣਾਉਣਾ।
ਦਿਖਾਵਾ।
ਤੇ ਲਓ ਜੀ, ਇੱਧਰ ਪਾ ਲਿਆ ਆਪਾਂ ਨੇ ਕੜਾਹੇ ਦੇ ਵਿੱਚ ਪਾਣੀ। ਪੰਜਾਹ ਕਿਲੋ ਚੀਨੀ ਦੇ ਵਿੱਚ ਤਕਰੀਬਨ ਪੱਚੀ ਲੀਟਰ ਜਿਹੜਾ ਆਪਾਂ ਪਾਣੀ ਪਾਉਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਬਣਾਉਂਦੇ ਆਪਾਂ ਲੱਡੂਆਂ ਦੀ ਚਾਣੀ। ਤੇ ਲਓ ਜੀ, ਪੰਜਾਹ ਕਿਲੋ ਚੀਨੀ ਆਪਾਂ ਨੇ ਕੜਾਹੇ ਦੇ ਵਿੱਚ ਪਾ ਲਈ ਆ, ਠੀਕ ਹੈ ਜੀ। ਉੱਤਮ ਸ਼ੂਗਰ ਚੀਨੀ ਆ, ਉਹ ਸਾਹਮਣੇ ਦੇਖੋ ਕੱਟਾ ਪਿਆ ਚੀਨੀ ਦਾ। ਪੰਜਾਹ ਕਿਲੋ ਚੀਨੀ ਪਾ ਲਈ, ਠੀਕ ਹੈ ਜੀ। ਕਿੱਦਾਂ ਦੀ ਇਹਦੀ ਚਾਣੀ ਰੱਖਦੇ ਅਸੀਂ, ਉਹ ਜਦੋਂ ਚੀਨੀ ਘੁਲ ਗਈ, ਮੈਲ ਚੱਕਣ ਤੋਂ ਬਾਅਦ ਫਿਰ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਤੇ ਲਓ ਜੀ, ਚਾਣੀ ਹੁਣ ਆਪਣੀ ਰੈਡੀ ਹੈ ਜੀ। ਹੁਣ ਤੁਹਾਨੂੰ ਦਿਖਾਉਂਦੇ ਆ ਤਾਰ ਬਣਾ ਕੇ। ਇੱਦਾਂ ਦੀ ਜਿਹੜੀ ਤਾਰ, ਠੀਕ ਹੈ ਜੀ, ਮੋਟੀ ਤਾਰ ਦੀ ਲੱਡੂਆਂ ਦੀ ਹੋਣੀ ਚਾਹੀਦੀ ਆ, ਤਾਂ ਲੱਡੂ ਆ ਜਿਹੜੇ ਆਪਣੇ ਉਹ ਬਿਲਕੁਲ ਸੈੱਟ ਬਣੂਗੇ। ਤੇ ਲਓ ਜੀ, ਹੁਣ ਪਾਉਂਦੇ ਇਹਦੇ 'ਚ ਕਲਰ। ਕਲਰ ਦਾ ਜਿਹੜਾ weight ਹੈਗਾ ਉਹ ਹੈਗਾ ਪੰਜਾਹ ਗ੍ਰਾਮ ਅਜੰਤਾ। ਪਾਣੀ ਦੇ ਵਿੱਚ ਕਲਰ ਆਪਾਂ ਨੇ ਘੋਲ ਲਿਆ, ਠੀਕ ਹੈ ਜੀ। ਕਲਰ ਇਹ 'ਚ ਪਾ ਦਾਂਗੇ, ਪਾ ਲਓ। ਤੇ ਲਓ ਜੀ, ਪੰਜਾਹ ਕਿਲੋ ਚੀਨੀ ਦੇ ਵਿੱਚ ਆਪਾਂ ਨੇ ਪੰਜਾਹ ਸੱਠ ਗ੍ਰਾਮ ਜਿਹੜਾ ਲੱਡੂਆਂ ਦਾ ਕਲਰ ਉਹ ਪਾ ਲਿਆ। ਤੇ ਹੁਣ ਇਹਦੇ 'ਚ ਗੇਰਾਂਗੇ ਬੂੰਦੀ ਆਪਾਂ। ਤੇ ਲਓ ਜੀ, ਹੁਣ ਪਾਉਂਦੇ ਇਹਦੇ ਵਿੱਚ ਆਪਾਂ ਬੂੰਦੀ ਜਿਹੜੀ ਆਪਾਂ ਨੇ ਬਣਾਈ ਹੈ ਜੀ ਬਾਰਾਂ ਕਿਲੋ ਬੇਸਣ ਦੀ। ਤੇ ਬਾਰਾਂ ਕਿਲੋ ਬੇਸਣ ਆਪਾਂ ਨੇ ਹੋਰ ਘੋਲ ਕੇ ਰੱਖ ਤੇ ਉਹਦੀ ਬਣਾ ਕੇ ਪਾਵਾਂਗੇ। ਪਹਿਲਾਂ ਪਾਵਾਂਗੇ ਜੀ ਬਾਰਾਂ ਕਿਲੋ ਦੀ, ਤੇ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਮਿਕਸ ਇਹਦੇ ਵਿੱਚ। ਤੇ ਲਓ ਜੀ, ਬੂੰਦੀ ਆਪਣੀ ਮਿਕਸ ਹੈ ਜੀ। ਹੁਣ ਪਾਵਾਂਗੇ ਅਗਲੀ ਬੂੰਦੀ, ਠੀਕ ਹੈ ਜੀ। ਤੁਹਾਨੂੰ ਉਹ ਪਾਉਂਦੀ ਦਿਖਾਵਾਂਗੇ। ਹੁਣ ਮਿਲਦੇ ਆ ਫਿਰ ਥੋੜ੍ਹੀ ਦੇਰ ਬਾਅਦ ਹੁਣ। ਤੇ ਲਓ ਜੀ, ਲੱਡੂ ਆਪਣੇ ਕੰਪਲੀਟ ਹੈ ਜੀ। ਪੰਜਾਹ ਕਿਲੋ ਚੀਨੀ ਦੇ ਵਿੱਚ ਜੋਖ ਕੇ ਪਾਇਆ ਸੀਗਾ, ਤੇਈ ਕਿਲੋ ਬੇਸਣ ਪੈ ਗਿਆ, ਠੀਕ ਹੈ ਜੀ। ਤੇ ਉਹਦੇ ਵਿੱਚ ਪੰਜਾਹ ਗ੍ਰਾਮ ਪਾਵਾਂਗੇ ਮੋਟੀ ਇਲਾਇਚੀ ਦਾ ਦਾਣਾ, ਠੀਕ ਹੈ ਜੀ, ਬੀਜ। ਸੌ ਗ੍ਰਾਮ ਬਰੀਕ ਮਗਜ਼, ਮੋਟੇ ਲਿਆ ਵੀ ਜੀ। ਤੇ ਤਕਰੀਬਨ ਦੋ ਸੌ ਗ੍ਰਾਮ ਮੋਟਾ ਮਗਜ਼। ਲਓ ਜੀ, ਤਿੰਨ ਸੌ ਗ੍ਰਾਮ ਜਾਂ ਚਾਰ ਸੌ ਗ੍ਰਾਮ ਆਪਾਂ ਨੇ ਪਾ ਤੇ ਜੀ ਮੋਟੇ ਮਗਜ਼। ਇਹਨੂੰ ਹੁਣ ਸਾਰੇ ਨੂੰ ਕਰਾਂਗੇ ਮਿਕਸ। ਤੁਸੀਂ ਇਹਦੇ ਵਿੱਚ ਕਾਲੀ ਮਿਰਚ ਵੀ ਪਾ ਸਕਦੇ ਹੋ। ਤੇ ਲਓ ਜੀ, ਉੱਪਰ ਤੇ ਇਹਨੂੰ ਕਰਾਂਗੇ ਫਲੈਟ, ਯਾਨੀ ਕਿ ਪੱਧਰਾ ਕਰ ਦਾਂਗੇ। ਹੁਣ ਇਹਨੂੰ ਦਵਾਂਗੇ ਦਾਬ। ਦਾਬ ਦੇਣ ਵਾਸਤੇ ਤੁਸੀਂ ਕਿਆ ਕਰਨਾ, ਪਾਣੀ ਨਾਲ ਹੱਥ ਗਿੱਲੇ ਕਰ ਲੈਣੇ ਆ ਜੀ, ਕਰਨੇ ਆ ਜੀ ਗਿੱਲੇ। ਤੇ ਉਸ ਤੋਂ ਬਾਅਦ ਇੱਦਾਂ ਉੱਪਰ ਤੇ ਇਹਨੂੰ ਪ੍ਰੈਸ ਕਰ ਦੇਣਾ ਆਪਾਂ ਨੇ।
ਤਾਂ ਜੋ ਇਹ ਦਾਬ ਆ ਜਾਵੇ। ਬੂੰਦੀ ਆ ਜਿਹੜੀ ਉਹ ਮਿਕਸ ਹੋ ਜਾਂਦੀ ਆ। ਜੇ ਕੋਈ ਕੱਚੀ ਪੱਕੀ ਬੂੰਦੀ ਆ ਤਾਂ ਮਿੱਠਾ ਮੁੱਠਾ ਚੱਕ ਲੈਂਦੀ ਆ ਜੀ, ਐਨ ਇੱਕ ਬਰਾਬਰ ਲੱਡੂ ਹੋ ਜਾਂਦੇ ਆ। ਅਤੇ ਇਹਨਾਂ ਨੂੰ ਹੁਣ ਤਕਰੀਬਨ ਆਪਾਂ ਪੱਟਾਂਗੇ ਜੀ ਡੇਢ ਦੋ ਅਤੇ ਡੇਢ ਜਾਂ ਦੋ ਘੰਟੇ ਬਾਅਦ। ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਪੱਟ ਕੇ। ਹੁਣ ਦਾਬ ਦੇ ਕੇ ਛੱਡ ਦਾਂਗੇ ਜੀ। ਇਹ ਹੈਗੀ ਜੀ ਇੱਕ ਦਾਬ, ਇਸ ਤੋਂ ਬਾਅਦ ਇੱਕ ਦਾਬ ਫੇਰ ਦੇਵਾਂਗੇ ਇਹਨਾਂ ਨੂੰ ਫੋਲ ਕੇ ਘੰਟੇ ਬਾਅਦ, ਅਤੇ ਦੋ ਘੰਟੇ ਬਾਅਦ ਇਹਦੀ ਬਟਾਈ ਸ਼ੁਰੂ ਹੋਊਗੀ। ਅਤੇ ਹੁਣ ਦਾਬ ਦੇ ਹੋਗੀ, ਹੁਣ ਦਵਾਂਗੇ ਜੀ ਇਹਦੇ ਉੱਪਰ ਢੱਕਣ ਇੱਕ। ਲਓ ਜੀ, ਲੱਡੂਆਂ ਦੇ ਉੱਤੇ ਲੱਗ ਗਏ ਅਖਬਾਰ। ਹੁਣ ਹੁਣ ਇਹਨਾਂ 'ਤੇ ਰੱਖ ਦਾਂਗੇ ਜੀ ਇੱਕ ਢੱਕਣ। ਸੋ ਜਿਹੜੇ ਭੈਣ ਭਰਾ ਚੈਨਲ 'ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਅਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਸਪੋਰਟ ਕਰਿਆ ਕਰੋ ਜੀ। ਵੈਸੇ ਤਾਂ ਤੁਹਾਡੀ ਸਾਨੂੰ ਬਹੁਤ ਸਪੋਰਟ ਮਿਲ ਰਹੀ ਹੈ ਜੀ, ਬਹੁਤ ਪਿਆਰ ਕਰ ਰਹੇ ਹੋ ਤੁਸੀਂ ਸਾਨੂੰ। ਪਾਂਗੇ ਜੀ ਢੱਕਣ।
ਜਿਹਦੇ ਕੋਈ ਚੱਕਰ ਨਹੀਂ।
ਹੁਣ ਇਹਨੂੰ ਪੱਟਾਂਗੇ ਤਕਰੀਬਨ ਸਵਾ ਘੰਟੇ ਬਾਅਦ।
ਆ ਜਾ
ਲਓ ਜੀ, ਲੱਡੂ ਆਪਣੇ ਰੈਡੀ ਆ ਜੀ। ਹੁਣ ਤੁਹਾਨੂੰ ਦਿਖਾਉਂਦੇ ਆ ਪੱਟ ਕੇ ਇਹਨਾਂ ਨੂੰ।
ਦੋਵੇਂ ਫੋਨਾਂ ਬਣਾ ਦੇਗਾ, ਜਿਹੜੀ ਵਧੀਆ ਬਣ ਗਈ ਉਹ ਲਾ ਦੇ ਕਰੋ, ਐਡਿਟ ਕਰ ਦੇ ਕਰੋ।
ਇਹਨਾਂ ਨੂੰ ਫੋਲਾਂਗੇ ਜੀ ਤਕਰੀਬਨ ਅੱਧੇ ਘੰਟੇ ਵਾਸਤੇ।
ਚੱਲ।
ਦੇਖੀ ਮੇਰੀ ਬਾਤ ਤਾਂ ਨਹੀਂ ਆਈ।
ਕੋਈ ਨਹੀਂ, ਉਹਦਾ ਕੋਈ ਚੱਕਰ ਨਹੀਂ ਆ।
ਤੇਰੀ ਤਾਂ ਆ ਗਈ ਹੋਣੀ, ਆ ਜਾਣਾ ਤੇ।
ਲੱਡੂ ਆਪਣੇ ਪੱਟ ਹੋ ਰਹੇ ਆ, ਇਹਨਾਂ ਨੂੰ ਹੁਣ ਫੋਲਾਂਗੇ, ਠੰਡੇ ਹੋਣ ਦੇ ਲਈ ਸਾਈਡਾਂ ਤੇ ਲਾ ਦਾਂਗੇ। ਲਓ ਜੀ, ਲੱਡੂ ਆਪਾਂ ਨੇ ਹੁਣ ਫੋਲ ਦਿੱਤੇ। ਤਕਰੀਬਨ ਇੱਕ ਡੇਢ ਘੰਟੇ ਬਾਅਦ ਇਹਨਾਂ ਨੂੰ ਹੁਣ ਵੱਟਣਾ ਕਰਾਂਗੇ ਸਟਾਰਟ।
ਲੈ।
ਮੈਨੂੰ WhatsApp ਕਰ ਦਿਓ। ਆਉਂਦੇ ਹੋਏ ਆ ਜਾਓ ਜਾਂ ਫਿਰ। ਠੀਕ ਹੈ ਸਰ, ਮੇਰੇ ਕੋਲੇ ਆ ਹੁਣ ਤਾਂ ਫੋਨ। ਠੀਕ ਹੈ।
ਤਕਰੀਬਨ ਤੁਹਾਡੇ ਬਣੇ ਤੇ ਗਏ ਵੀਡੀਓ।
ਠੀਕ ਹੈ, ਬਸ ਸੈੱਟ ਹੋਈਆਂ ਵੀ ਆ, ਤਾਂ ਹੀ ਪੁੱਛਦਾ ਮੈਂ ਵੀ ਲਵਾ ਕੇ ਆਵਾਂ।
ਲਵਾਇਆ ਤਾਂ ਤੂੰ ਤਾਂ ਸਾਲਾ ਰੱਖਦਾ ਹੀ ਤੂੰ ਤਾਂ।
ਨਹੀਂ, ਆਹ ਚੀਜ਼ ਨੂੰ ਨਾ ਬਰੀਕ ਕਰ ਦਿੰਦੀਆਂ ਨੇ, ਚਿੱਟੀ ਕਰ ਦਿੰਦੀਆਂ।
ਆ ਵੀਡੀਓ ਬਣਾਉਣ ਨੂੰ ਰੱਖਿਆ। ਛੋਟੇ ਛੋਟੇ ਚੀਜ਼ਾਂ ਥੋੜ੍ਹਾ ਨਾ ਕੰਮ ਚੱਲਦੇ ਹੁੰਦੇ।
ਕੈਮਰਾ ਬਹੁਤ ਵਧੀਆ ਫੋਨ ਦਾ।
ਨਾ ਤੈਨੂੰ ਹੀ ਪੱਟਣੇ ਆਉਂਦੀਆਂ।
ਫਿਰ ਕੋਣ?